ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਗੱਲ ਕਰਨ ਜਾ ਰਹੇ ਹਾਂ ਪੁਰਾਣੇ ਟਾਈਮਾਂ ਦੀ, ਹੁਣ ਦਾ ਤੇ ਪੁਰਾਣੇ ਟਾਈਮ ਦਾ ਕੀ ਫਰਕ ਸੀ। ਉਦੋਂ ਅਸੀਂ ਬੱਸਾਂ ਤੇ ਡਰਾਈਵਰੀ ਕਰਦੇ ਸੀ, ਏਕਾ ਬੜਾ ਹੁੰਦਾ ਸੀ ਸਾਡੇ ਵਿੱਚ, ਏਕਾ ਬੜਾ ਹੁੰਦਾ ਸੀ। ਇੱਕ ਲੜਾਈ ਬਹੁਤ ਹੁੰਦੀ ਸੀ, ਪਰ ਲੜਾਈ ਕੀ ਸੀ, ਉਹ ਮਾਰਨਾ ਨਹੀਂ ਇੱਕ ਦੂਜੇ ਦੇ, ਘੁਰਕਣਾ ਹੈ। ਸਵਾਰੀ ਨੂੰ ਐਂ ਲੱਗਦਾ ਹੁੰਦਾ ਸੀ ਵੀ ਕਤਲ ਹੋਣਗੇ ਜਿਹੜੇ ਹਿਸਾਬ ਨਾਲ ਚੱਲ ਪਏ ਬੰਦੇ, ਪਰ ਲੜਨਾ ਨਹੀਂ, ਮਾਰਨਾ, ਹੱਥ ਨਹੀਂ ਚੱਕਣਾ। ਉਹ ਬਹੁਤ ਦੂਰ ਤੱਕ ਚਲੇ ਜਾਂਦੇ ਸੀਗੇ ਘੂਰ ਘਰਾਈ ਚ। ਤੇ ਉਦੋਂ ਆਰਟੀਓ ਨਾ ਬੱਸਾਂ ਫੜ ਕੇ ਭੇਜਦੇ ਹੁੰਦੇ ਸੀ। ਹੁਣ ਤਾਂ ਜਿਵੇਂ ਕਿਸੇ ਦੇ ਰੈਲੀ ਆ ਮੰਤਰੀ ਦੀ, ਜਾਂ ਜਿਵੇਂ ਹੁਣ ਆ ਝਾੜੂ ਵਾਲਿਆਂ ਦੀਆਂ ਰੈਲੀਆਂ, ਇਹ ਤਾਂ ਪੈਸੇ ਦੇ ਕੇ ਲਿਜਾਂਦੇ ਆ ਗੱਡੀਆਂ। ਅੱਗੇ ਪੈਸੇ ਦੇ ਕੇ ਨਹੀਂ ਲਿਜਾਂਦੇ ਹੁੰਦੇ ਸੀਗੇ ਅਕਾਲੀ ਦਲ ਵੇਲੇ ਜਾਂ ਕਾਂਗਰਸ ਵੇਲੇ, ਉਹ ਤਾਂ ਧੱਕੇ ਨਾਲ ਆਰਟੀਓ ਫੜ ਕੇ ਭੇਜਦਾ ਹੁੰਦਾ ਸੀ, ਭਾਈ ਜੇ ਤਾਂ ਸਰਪੰਚ ਨੇ ਤੇਲ ਪਵਾਤਾ ਤਾਂ ਠੀਕ ਹੈ, ਤੇ ਨਹੀਂ ਤੇਲ ਵੀ ਕੋਲੋਂ ਪਾਉਣਾ। ਬਹੁਤ ਥਾਈਂ ਗੱਡੀਆਂ ਲੈ ਕੇ ਜਾਣੀਆਂ ਬਗਾਰਾਂ ਤੇ ਲਿਜਾਂਦੇ ਸੀ। ਅਸੀਂ ਨਾ ਗੇਰਾ ਸੇਵਕ ਬੱਸ ਸਾਡੇ ਕੋਲੇ ਤੇ ਮੋਗੇ ਬਾਈਪਾਸ ਤੇ ਖੜਾ ਆਰਟੀਓ, ਤੇ ਉਹਨੇ ਲਵਾ ਲਈ ਸਾਈਡ ਤੇ, ਕਹਿੰਦਾ ਆ ਜਾਓ ਬਈ ਪੁੱਤਰੋ। ਅਸੀਂ ਆਖਿਆ ਹਾਂ ਜੀ ਹੁਕਮ ਕਰੋ। ਕਹਿੰਦਾ ਪੇਪਰ ਲਿਆਓ। ਪੇਪਰ ਫੜ ਕੇ ਉਹਨੇ ਰੱਖ ਲਏ, ਸਲਿੱਪ ਫੜਾਤੀ, ਚੱਕੋ ਵੀ ਕਹਿੰਦਾ, ਤੇ ਗੱਡੀ ਸਰਾਵਾਂ ਲੈ ਕੇ ਆਣੀ ਆ, ਮਲੋਟ ਲੈ ਜਾਣੀ ਆ ਤੁਸੀਂ। ਮੈਂ ਕਿਹਾ ਵੀ ਕਿਵੇਂ? ਕਹਿੰਦਾ ਗੁਜਰਾਲ ਨੇ ਆਉਣਾ ਜਲੰਧਰ, ਉੱਥੇ ਡਿਊਟੀ ਲੱਗੀ ਆ, ਬੱਸਾਂ ਭੇਜਣੀਆਂ। ਯਾਰ ਰੋਡਵੇਜ ਦੀਆਂ ਭੇਜ ਦਿਓ। ਅਸੀਂ ਆਖਿਆ ਇੰਨੀਆਂ ਬੱਸਾਂ ਖੜੀਆਂ, ਉਹ ਭੇਜ ਦਿਓ। ਪਰ ਨਾ, ਧੱਕਾ ਹੁੰਦਾ ਸੀ। ਸਾਡੀ ਭਾਈ ਡਿਊਟੀ ਲੱਗ ਗਈ, ਅਸੀਂ ਮਲੋਟ ਚਲੇ ਗਏ। ਮਲੋਟ ਤੋਂ ਰਾਤ ਨੂੰ ਉਹਨਾਂ ਨੇ ਸਾਡੀ ਡਿਊਟੀ ਲਾਈ ਸ਼ਾਮ ਨੂੰ, ਦਫ਼ਤਰ ਸੀਗਾ ਉੱਥੇ ਕਿਸੇ ਦਾ, ਉਹ ਕਹਿੰਦੇ ਵੀ ਬਾਣੀਏ ਅਸੀਂ ਇਕੱਠੇ ਹੋਏ ਬੈਠੇ। ਉਹ ਕਹਿੰਦੇ ਬਾਈ ਜੀ ਤੁਸੀਂ ਹੁਣ ਗੱਡੀ ਲੈ ਜਾਓ ਸਰਾਵਾਂ, ਸਰਾਵਾਂ ਬੋਦਲਾ ਲੰਬੀ ਕੋਲੇ। ਸਾਡੀ ਟੈਂਕੀ ਤਾਂ ਹੀ ਲੱਗ ਗਈ ਇੱਕ ਯਾਰ। ਅਸੀਂ ਰਾਤ ਦਾ ਟਾਈਮ ਭਾਈ ਹਨੇਰੇ ਹੋਏ ਅਸੀਂ ਸਰਾਵਾਂ 'ਚ ਵੜ ਗਏ। ਉੱਥੋਂ ਨਾ ਮੈਨੂੰ ਰਾਹ ਦਿਸ ਗਿਆ ਕੱਚਾ ਜਿਹਾ। ਮੈਂ ਕਿਹਾ ਯਾਰ ਆਹ ਰਾਹ ਜਾਂਦਾ, ਇਹ ਰਾਹ ਤੇ ਆਪਣੇ ਪਿੰਡ ਦੀ ਰਿਸ਼ਤੇਦਾਰੀ ਆ, ਮੈਂ ਉੱਥੇ ਆਉਂਦਾ ਰਿਹਾ, ਮੁੰਡੇ ਸਾਡੇ ਯਾਰ ਦੋਸਤ ਆ ਉਹਦੇ ਨਾਨਕੇ ਆ। ਮੈਂ ਕਿਹਾ, ਕਹਿੰਦਾ ਸਰਾਵੀਂ? ਮੈਂ ਕਿਹਾ ਹਾਂ। ਕਹਿੰਦਾ ਚੱਲ ਫਿਰ। ਤੇ ਗਾਂਹ ਸੂਏ ਜਿਹੇ ਤੇ ਅਸੀਂ ਖੜ ਕੇ ਗੱਡੀ ਉਹਦੇ ਬੈਕ ਲਾਉਣ ਲੱਗੇ, ਗੱਡੀ ਥੱਲੇ ਉਤਰ ਗਈ, ਉੱਥੇ ਗੱਡੀ ਖੁੱਭ ਗਈ, ਮਸਾਂ ਉੱਥੇ ਲੱਭਿਆ। ਉਹ ਮੈਨੂੰ ਕਹਿੰਦਾ ਪਤੰਦਰਾ ਘਰ ਤਾਂ ਵੇਖ ਲੈ ਕਿਹੜਾ ਉਹਨਾਂ ਦਾ। ਮੈਂ ਕਿਹਾ ਹਨੇਰੇ ਹੋਏ ਨਹੀਂ ਲੱਭਦਾ ਯਾਰ। ਤੇ ਗੱਡੀ ਤਾਂ ਅਸੀਂ ਕੱਢ ਲਈ, ਕੱਢ ਕੁੱਢ ਕੇ ਅਸੀਂ ਉੱਥੇ ਹੀ ਲਾ ਲਈ, ਲਿਬੜੇ ਵੇ, ਬੁਰਾ ਹਾਲ ਸਾਡਾ। ਤੇ ਤੜਕੇ ਨਾ ਉਹ ਪਿੰਡ ਵਾਲੇ ਬੱਸ ਭਾਲਦੇ ਫਿਰਨ ਵੀ ਸੁਨੇਹਾ ਤੁਰਨਾ, ਬੱਸ ਤਾਂ ਆਈ ਨਹੀਂ, ਪੰਜ ਵੱਜ ਗਏ। ਉਹ ਕੋਈ ਉਧਰੋਂ ਖੇਤੋਂ ਆਉਂਦਾ ਸੀਗਾ ਪੱਠੇ ਵੱਢ ਕੇ, ਵੀ ਉਹਨੂੰ ਜਲਦੀ ਸੀ ਵੀ ਮੈਂ ਜਾਣਾ। ਉਹ ਕਹਿੰਦਾ ਬੱਸ ਤਾਂ ਆਹ ਖੜੀ ਆ।
ਉਹ ਕਹਿੰਦਾ ਕਿਵੇਂ ਬਾਈ, ਜਲੰਧਰ ਵਾਸਤੇ ਆਈ ਆ? ਮੈਂ ਕਿਹਾ ਹਾਂ। ਕਹਿੰਦਾ ਇੱਡੀ ਦੂਰ ਕਾਹਤੋਂ ਖੜੇ ਆਏ ਯਾਰ, ਤੁਸੀਂ ਤਾਂ ਪਿੰਡ 'ਚ ਆ ਘਰ ਤਾਂ ਸਰਪੰਚ ਦਾ। ਉਹ ਮੈਂ ਕਿਹਾ ਮੈਂ ਤਾਂ ਇੱਥੇ ਸਾਡੇ ਪਿੰਡ ਦੀ ਰਿਸ਼ਤੇਦਾਰੀ ਆ ਬਾਈ, ਉਹਨਾਂ ਦੇ ਜਾਣਾ ਸੀ ਯਾਰ। ਇੱਕ ਮੁੰਡਾ ਗਿਆਨੀ ਆ, ਇੱਕ ਮੁੰਡਾ ਮੈਂ ਕਿਹਾ ਟਰੈਕਟਰ ਚਲਾਉਂਦਾ। ਉਹ ਕਹਿੰਦਾ ਇਹੋ ਜਿਹਾ ਤਾਂ ਇੱਥੇ ਕੋਈ ਨਹੀਂ ਬਾਈ। ਤੇ ਮੈਂ ਕਿਹਾ ਹੈ ਬਾਈ ਸਰਾਵਾਂ ਹੀ ਆ ਨਾ ਇਹ? ਕਹਿੰਦਾ ਹਾਂ ਬਾਈ, ਇਹ ਸਰਾਵਾਂ ਬੋਦਲਾ ਹੈ, ਇੱਕ ਸਰਾਵਾਂ ਕੋਟਕਪੂਰੇ ਕੋਲੇ ਆ। ਮੈਂ ਕਿਹਾ ਹਾਂ, ਅਸੀਂ ਤਾਂ ਕੋਟਕਪੂਰੇ ਕੋਲੇ ਜਾਣਾ ਸੀ। ਮੇਰਾ ਕੰਡਕਟਰ ਮੈਨੂੰ ਢਾਹ ਲਿਆ। ਉਹ ਕਹਿੰਦਾ ਮਰਵਾ ਤੇ ਓਏ ਸਾਰੀ ਰਾਤ ਜੈਕ ਲਵਾ ਲਵਾ ਕੰਜਰ ਦਿਆ। ਕਹਿੰਦਾ ਤੈਨੂੰ ਪਤਾ ਹੀ ਨਹੀਂ ਸਰਾਵਾਂ ਸਰਾਵਾਂ ਬੋਦਲਾ ਦਾ। ਮੈਂ ਕਿਹਾ ਚੌਂਤੀ ਤਾਂ ਲੱਗੀ ਪਈ ਐ, ਠੀਕ ਹੈ। ਤੇ ਜਦੋਂ ਅਸੀਂ ਸਰਪੰਚ ਦੇ ਘਰੇ ਗਏ, ਉਹ ਕਹਿੰਦਾ ਆ ਜਾਓ ਬਈ, ਛਕ ਲਓ ਪੂਰਾ ਪੂਰਾ ਮਾਵਾ। ਮੈਂ ਕਿਹਾ ਬਾਈ ਯਾਰ ਅਸੀਂ ਤਾਂ ਨਹਾਉਣਾ, ਅਸੀਂ ਤਾਂ ਬਾਹਲੇ ਲਿਬੜਿਆ, ਬੁਰਾ ਹਾਲ ਆ ਸਾਡਾ। ਉਹ ਕਹਿੰਦਾ ਨਹਾ ਲਓ ਬਾਈ। ਨਹਾ ਕੇ ਤੁਰ ਪਏ, ਪਿੰਡ ਵਾਲੇ ਆ ਗਏ, ਬਹਿ ਗਏ। ਚਲੋ ਬਈ ਚਲੋ ਜਵਾਨੋ, ਖਿੱਚ ਕੇ ਚਲੋ ਕਰਾਂ ਗੁਜਰਾਲ ਨਾ ਮੁੜ ਜੇ ਪੁੱਤਰੋ, ਧੰਨਵਾਦ ਹੋ ਤੁਹਾਡਾ। ਤੇ ਸਾਰਿਆਂ ਨੂੰ ਪੰਜਾਬ ਨੂੰ ਝਾਕ ਸੀ ਕਿ ਗੁਜਰਾਲ ਕੁਛ ਦੇ ਕੇ ਜਾਊਗਾ। ਥੋੜੇ ਦਿਨ ਰਹਿ ਗਏ ਸੀ ਉਹਦੇ ਪ੍ਰਧਾਨ ਮੰਤਰੀ ਦੇ। ਬਹੁਤ ਸੱਚਾ ਸੁੱਚਾ ਤੇ ਨੇਕ ਇਨਸਾਨ ਪੰਜਾਬ ਦਾ ਪਹਿਲਾ ਪ੍ਰਧਾਨ ਮੰਤਰੀ ਸੀ ਜਿਹਨੇ ਪੰਜਾਬ ਨੂੰ ਕੁਛ ਦਿੱਤਾ ਸੀ। ਕੀ ਦਿੱਤਾ ਸੀ? ਆਏ ਹੱਥ ਮਾਰਤਾ ਸੀ ਉਹਨੇ, ਸਾਰਾ ਕਰਜ਼ਾ ਮਾਫ ਪੰਜਾਬ ਦਾ, ਕਹਿੰਦਾ ਸਰਕਾਰ ਭਰੂ। ਤੇ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਸਾਡੇ ਬਣੇ ਵੀ ਆ, ਪਰ ਕੁਛ ਨਹੀਂ ਦਿੱਤਾ। ਇੱਕ ਉਹ ਬੰਦਾ ਸੀ ਜਿਹੜਾ ਮਾਫ ਕਰ ਗਿਆ ਸੀ ਕਰਜ਼ੇ ਸਾਡੇ। ਤੇ ਜਲੰਧਰ ਫੌਜੀਆਂ ਦੀ ਛਾਉਣੀ ਕੋਲੇ ਸੀ। ਤੇ ਅਸੀਂ ਭਾਈ ਫਿਰਦੇ ਫੁਰਦੇ ਰਾਹ 'ਚ ਲੇਟ ਹੋ ਗਏ, ਸਾਨੂੰ ਤੇਲ ਵੀ ਪਾਤਾ ਸਰਪੰਚ ਨੇ। ਕਿਤੇ ਠੇਕਾ ਆ ਕਰੇ ਬ੍ਰੇਕਾਂ ਮਰਾ ਲਿਆ ਕਰਨ ਬੁੜੇ ਜੇ ਟਾਈਮ ਨਹੀਂ ਲਾਗੇ ਪੀਣ। ਰੋਕੋ ਜਵਾਨਾ ਪੈਗ ਲਾਈਏ, ਰੋਕੋ ਜਵਾਨਾ, ਰੋਕੋ ਜਵਾਨਾ। ਮੈਂ ਕਿਹਾ ਤੁਸੀਂ ਗੁਜਰਾਲ ਨੂੰ ਮਿਲੀ ਖੜੇ ਆ। ਕਰਦੇ ਕਰਾਉਂਦੇ ਰਾਹ 'ਚ ਮੀਂਹ ਪੈਣ ਲੱਗ ਗਿਆ, ਟਾਇਰ ਪੈਂਚਰ ਹੋ ਗਿਆ ਸਾਡਾ, ਜੱਕ ਲਾ ਬੁਰਾ ਹਾਲ ਭਰਾਵਾ। ਉੱਥੇ ਬੁੜੇ ਜਿਹੇ ਸਾਡੇ ਲਾਂ ਝਾਕਣ, ਉਹ ਲੱਗਦਾ ਕਿ ਟਾਇਰ ਭੁਰਾ ਚੱਜ ਦੇ ਲਵਾ ਲਓ। ਮੈਂ ਕਿਹਾ ਬਾਈ ਇਹ ਵੀ ਕਿਰਾਏ ਤੇ ਆ ਸਾਡੇ ਦਾ ਯਾਰ, ਸਾਡੇ ਟਾਇਰ ਕਿੱਥੇ ਯਾਰ, ਸਾਡਾ ਤਾਂ ਮਾਲਕ ਹੀ ਨਹੀਂ ਰਿਹਾ ਕੋਈ, ਬਾਲੀ ਵਾਰਸੀ ਹੈ ਨਹੀਂ ਪਤੰਦਰਾ, ਇਹ ਵੀ ਰੋਡਵੇਜ ਹੀ ਹੈ। ਕਹਿੰਦਾ ਲੈ, ਮੈਂ ਕਿਹਾ ਹੋਰ ਮਾਲਕ ਸਾਡਾ ਆਪ ਆਉਂਦਾ ਹੀ ਨਹੀਂ ਸਾਡੇ ਨੇੜੇ। ਮੈਂ ਕਿਹਾ ਜਿਹੜਾ ਹੁਣ ਆ ਇਹਦਾ ਜਿਹਦੇ ਹਿੱਸੇ ਆ ਗਈ ਇਹ ਟਾਇਰ ਉਹ ਤੋਂ ਲੱਗਦੇ ਨਹੀਂ। ਮੈਂ ਕਿਹਾ ਰੋਟੀ ਨਹੀਂ ਜੁੜਦੀ, ਟਾਇਰ ਕਿੱਥੇ ਲਵਾ ਲਏ, ਸਾਡੇ ਵਰਗਾ ਹੀ ਉਹ ਆ। ਮੈਂ ਕਿਹਾ ਸਾਡੇ ਤੋਂ ਤਾਂ ਪੈਗ ਲਾਉਂਦਾ ਉਹ ਵਿਚਾਰਾ। ਮੈਂ ਕਿਹਾ ਤਨਖਾਹ ਚੋਂ। ਕਹਿੰਦਾ ਤੁਹਾਨੂੰ ਤਾਂ ਬਚਦੀ ਆ ਤਨਖਾਹ, ਮੈਨੂੰ ਤਾਂ ਉਹ ਵੀ ਨਹੀਂ ਬਚਦੀ ਸਾਨੂੰ। ਕਹਿੰਦਾ ਇੱਕ ਦਿਨ ਮੈਂ ਕਿਹਾ ਫੇਰ? ਕਹਿੰਦਾ ਤੁਸੀਂ ਦਿਆ ਕਰੋ ਮੈਨੂੰ ਖਰਚਾ ਆਪਦੀ ਤਨਖਾਹ ਚੋਂ। ਕਹਿੰਦਾ ਤੇ ਮੈਂ ਕਿਹਾ, ਕਹਿੰਦਾ ਤਨਖਾਹ ਵੀ ਅਸੀਂ ਕਿਹਾ ਤੂੰ ਹੀ ਦਿੰਦਾ। ਕਹਿੰਦਾ ਉਹ ਤੁਸੀਂ ਆਪ ਹੀ ਰੱਖ ਲੈਂਦੇ ਆ, ਮੈਨੂੰ ਤਾਂ ਕਹਿੰਦਾ ਦੇਣ ਦੀ ਲੋੜ ਹੀ ਨਹੀਂ, ਉਹੀ ਬਚਦੇ ਆ ਜਿਹੜੇ ਤੁਸੀਂ ਰੱਖ ਲੈਂਦੇ। ਕਹਿੰਦਾ ਬਾਕੀ ਤਾਂ ਸਾਫ਼ ਹੀ ਹੁੰਦਾ ਕੰਮ, ਕਿਉਂਕਿ ਉਹ ਟਾਇਰਾਂ ਵਾਲਾ ਲੈ ਜਾਂਦੇ, ਕੁਛ ਉਹ ਲੈ ਜਾਂਦਾ ਸੀ। ਤੇ ਅਸੀਂ ਭਾਈ ਕਰਦੇ ਕਰਾਉਂਦੇ ਹਨੇਰਾ ਹੋ ਗਿਆ ਸਾਨੂੰ ਜਲੰਧਰ ਜਾਂਦੇ ਨੂੰ।
ਕਿੱਥੇ ਸਰਾਵਾਂ ਬੋਤਲਾਂ, ਲੰਬੀ ਮਲੋਟ, ਕਿੱਧਰ ਜਲੰਧਰ, ਤੇ ਉਹ ਹਨੇਰੇ ਹੋਏ ਲੈ ਗਏ। ਉੱਥੇ ਲੋਕ ਦੋ ਦੋ ਬੋਤਲਾਂ ਕੱਛਾਂ 'ਚ ਲਈ ਫਿਰਨ ਪਿੰਡਾਂ ਵਾਲੇ, ਕਿਉਂ ਫੌਜੀਆਂ ਦੀ ਛਾਉਣੀ ਸੀ ਕਿ ਸ਼ਰਾਬ ਸਸਤੀ ਮਿਲਦੀ ਇੱਧਰ, ਮਿਲਦੀ ਹੈ ਇੱਧਰ। ਗੁਜਰਾਲ ਨੂੰ ਕਿਹਨੇ ਪੁੱਛਣਾ? ਜਿਹੜਾ ਕਿਹੜਾ ਬੁੜਾ ਭੱਜੇ ਚੱਲ ਉਧਰ ਨੂੰ, ਭੱਜੇ ਚੱਲ ਉਧਰ ਨੂੰ। ਸਭ ਗੱਡੀ ਦੀਆਂ ਸੀਟਾਂ ਤੇ ਹਰੇਕ ਕੋਲੇ ਦੋ ਦੋ ਬੋਤਲਾਂ। ਮੈਂ ਕਿਹਾ ਅੰਦਰ ਨਾ ਕਰਾ ਦਿਓ ਸਾਨੂੰ। ਉਹ ਨਹੀਂ, ਇਹ ਦੋ ਬੋਤਲਾਂ ਨੂੰ ਕੁਛ ਨਹੀਂ ਕਹਿੰਦੇ। ਮੈਂ ਕਿਹਾ ਦੋ ਥੋੜੀ ਐ, ਆਪਣੇ ਕੋਲ ਤਾਂ ਸੌ ਡੇਢ ਸੌ ਬੋਤਲ ਹੋ ਗਈ ਪਤੰਦਰੋ ਬੱਸ 'ਚ ਬੰਦਿਆਂ ਦੇ ਹਿਸਾਬ ਨਾਲ ਆ। ਕਹਿੰਦਾ ਦੋ ਦੋ ਹੀ ਆ। ਸਭ ਆਪੋ ਆਪਣੀਆਂ ਫੜੀ ਬੈਠੇ ਬੋਤਲਾਂ। ਮੈਂ ਕਿਹਾ ਗੁਜਰਾਲ ਕੀ ਆਂਦਾ, ਪਤਾ ਨਹੀਂ ਬਈ ਹਨੇਰਾ ਹੋ ਗਿਆ, ਪਤਾ ਗਏ ਨਹੀਂ। ਉਹ ਆਹੀ ਸੀ ਸਾਨੂੰ ਤਾਂ ਇੱਕ ਬੁੜਾ ਕਹਿੰਦਾ ਵੀ ਸ਼ਰਾਬ ਸਸਤੀ ਲਿਆਵਾਂਗੇ, ਬਿਨਾਂ ਕਿਰਾਏ ਤੋਂ ਜਾਣਾ, ਬੈਠੇ ਜਾਣਾ, ਬੈਠੇ ਆਉਣਾ। ਮੈਂ ਕਿਹਾ ਹੁਣ ਪੇਟੀ ਪੇਟੀ ਲੈ ਲੈਂਦੇ ਫਿਰ। ਉਹ ਦਿੰਦੇ ਨਹੀਂ, ਮੂਹਰੇ ਵੀ ਫੌਜੀ ਐ, ਕਹਿੰਦਾ ਦੋ ਬੋਤਲਾਂ ਹੀ ਦਿੰਦੇ ਐ। ਉਹ ਉਹਨੂੰ ਦੱਸਤਾ, ਕਹਿੰਦੇ ਵੀ ਗੁਜਰਾਲ ਨੇ ਕਰਜ਼ਾ ਮਾਫ ਕਰਤਾ ਕਿ ਸਾਰਾ। ਬਸ ਉਹਦੇ ਪੱਟ ਲਏ ਬੋਤਲਾਂ ਦੇ ਡੱਟ ਡੱਟ ਖੁੱਲ ਗਏ ਬੋਤਲਾਂ ਦੇ, ਗਲਾਸੀ ਖੜਕੇ ਗਲਾਸੀ ਖੜਕੇ ਤੇ ਮੋਗੇ ਆਉਂਦੇ ਲੜ ਪਏ। ਬੱਸ 'ਚ ਥੱਪੜੋ ਥੱਪੜੀ, ਚਪਲੋ ਚਪਲੀ, ਕੋਈ ਸਮਝ ਨਾ ਆਵੇ ਕਿਹੜਾ ਕਿਹਦੇ ਮਾਰਦਾ ਸੀ। ਲਾਈਟਾਂ ਬੰਦ ਕਰਤੀਆਂ, ਛਕਾਤੀ ਪਵੇ। ਦਸ ਮਿੰਟ ਲਾਏ ਉਹਨਾਂ ਨੇ, ਅਸੀਂ ਤਾਂ ਥੱਲੇ ਉਤਰ ਕੇ ਖੜ ਗਏ। ਮੈਂ ਕਿਹਾ ਸ਼ੀਸ਼ੇ ਸ਼ੂਸ਼ੇ ਭੰਨ ਲੈਣ ਦੇ, ਇਹਨਾਂ ਤੋਂ ਪਵਾਵਾਂਗੇ ਆਪਾਂ। ਸਰਪੰਚ ਗਾਲਾਂ ਕੱਢੇ, ਕਹਿੰਦਾ ਲਾਈਟ ਤਾਂ ਜਗਾ ਦਿਓ ਕੰਜਰ ਦਿਓ। ਕਹਿੰਦਾ ਇੱਕ ਸਾਡੇ ਪਿੰਡ ਵਾਲੇ ਕਮਲੇ ਉਹੋ ਜਿਹੇ, ਇੱਕ ਕਹਿੰਦਾ ਬੱਸ ਵਾਲੇ ਉਹੋ ਜਿਹੇ ਟੱਕਰ ਕੇ, ਕਹਿੰਦਾ ਪਤੰਦਰਾਂ ਨੇ ਨਾ ਗੁਜਰਾਲ ਵਿਖਾਇਆ ਨਾ ਮੈਦਾਨ ਵਿਖਾਇਆ, ਕਹਿੰਦਾ ਕੱਲੀਆਂ ਦਾਰੂ ਦਵਾ ਕੇ ਮੋੜ ਲਏ ਇਹਨਾਂ ਨੂੰ। ਤੇ ਭਾਈ ਅਸੀਂ ਆ ਗਏ ਤੇ ਜਦੋਂ ਸਾਨੂੰ ਕਹਿੰਦੇ ਆਹ ਕਰਾਂਗੇ ਤੁਹਾਨੂੰ, ਫਲਾਨਾ ਕਰਾਂਗੇ, ਤੁਸੀਂ ਆਹ ਹੀ ਨਹੀਂ ਕਰਿਆ ਸਾਡੇ ਨਾਲ ਪੂਰਾ ਦੂਰੋਂ ਦੂਰੀ ਯਾਰ। ਅਸੀਂ ਆ ਮੈਂ ਕਿਹਾ ਅਸੀਂ ਨਹੀਂ ਜਾਣਾ ਮੋਗੇ ਤੋਂ ਗਾਂਹ, ਆਪਦਾ ਜਾਓ ਤੁਰ ਕੇ ਜਾਓ ਭਾਈ, ਅਸੀਂ ਤਾਂ ਲਾਤੀ ਸਾਈਡ ਤੇ। ਮੈਂ ਕਿਹਾ ਅਸੀਂ ਨਹੀਂ ਜਾਂਦੇ। ਮੈਂ ਕਿਹਾ ਅਸੀਂ ਤੁਹਾਡੀ ਲਿਖ ਕੇ ਸ਼ਿਕਾਇਤ ਕਰਾਂਗੇ। ਮੈਂ ਕਿਹਾ ਕਿਹਨੂੰ ਕਰੋਗੇ, ਤੁਹਾਨੂੰ ਕੀ ਪਤਾ ਕਿਹਨੇ ਭੇਜਿਆ ਸਾਨੂੰ, ਕਰੀ ਜਾਓ। ਅਸੀਂ ਵੀਰੇ ਸਲਿੱਪ ਤੜਕੇ ਲੈ ਲਈ ਤੇ ਤੋਂ ਵੀ ਪਹੁੰਚ ਗਏ ਆ, ਠੀਕ ਹੈ, ਮੰਡੀ ਚੋਂ ਸਲਿੱਪ ਲੈ ਕੇ ਤੁਰੇ ਆ ਅਸੀਂ, ਬਸ ਸਾਡਾ ਹੀ ਡਿਊਟੀ ਲੱਗ ਗਈ ਹੈ, ਜਲੰਧਰ ਜਾ ਆਏ ਆ। ਹੁਣ ਨਹੀਂ ਮੈਂ ਕਿਹਾ ਸਾਰੀ ਕਿਸੇ ਨੂੰ ਦਵਾਲ ਡੱਕਾ ਵੀ ਬਈ। ਫੇਰ ਸਾਨੂੰ ਉਥੋਂ ਤੇਲ ਦੀ ਟੈਂਕੀ ਭਰਾ ਕੇ ਦਿੱਤੀ ਉਹਨਾਂ ਨੇ, ਫੇਰ ਅਸੀਂ ਤੁਰੇ। ਤੇ ਫੇਰ ਵੀ ਅਸੀਂ ਉਹਦੇ ਦੱਸ ਕੇ ਤੁਰੇ ਮੋਗੇ ਪੰਪ ਵਾਲਿਆਂ ਨੂੰ। ਐਵੇਂ ਅਸੀਂ ਉਹਨੂੰ ਸਿਖਾ ਲਿਆ ਪੰਪ ਵਾਲੇ ਨੂੰ। ਮੈਂ ਕਿਹਾ ਆਪਾਂ ਨੂੰ ਕੁੱਟਣਗੇ, ਮੈਂ ਕਿਹਾ ਮਲੋਟ ਵਾਲੇ ਬੰਦਿਆਂ ਨੂੰ ਆਪਣੇ ਨੂੰ ਮੂਹਰੇ ਦੱਸ ਦਿਓ ਪੰਪ ਵਾਲੇ ਨੂੰ। ਮੈਂ ਕਿਹਾ ਵੀ ਆਪਣੀ ਬੱਸ ਆਉਂਦੀ ਆ ਉੱਥੇ ਤੇ ਰੌਲਾ ਪਿਆ ਵਾ, ਕਿਤੇ ਇਹ ਨਾ ਹੋਵੇ ਪਿੰਡ ਵਾਲੇ ਲੜ ਪੈਣ। ਤੇ ਉਹ ਕਹਿੰਦਾ ਬੇਫਿਕਰ ਰਹਿ, ਬੇਫਿਕਰ ਰਹਿ, ਦੋ ਬੱਸਾਂ ਭਰ ਕੇ ਆ ਜਾਣਗੀਆਂ ਮੂਹਰੇ ਪਿੰਡ 'ਚ, ਜੇ ਕਹੇ ਤਾਂ ਭੇਜ ਦਿੰਨੇ ਆ। ਅੱਬਲ ਲਈ ਇਹਨਾਂ ਨੂੰ ਉੱਥੇ ਨੌਰੇ 'ਚ ਜਾਇਓ, ਕਹਿੰਦਾ ਉੱਥੇ ਆਪੇ ਸੇਵਾ ਕਰਾ ਕੇ ਫੇਰ ਲਾਇਓ। ਉਹ ਨਹੀਂ ਉਹ ਨਹੀਂ, ਇੱਕ ਬੁੜਾ ਕਹਿੰਦਾ ਐਵੇਂ ਇਹਦਾ ਮਜ਼ਾਕ ਕਰਦੇ ਆ, ਐਵੇਂ ਵਧਾਈ ਜੈ ਬਣਾ ਵਧਾਈ ਐਵੇਂ ਧੱਕਾ ਕਰਾਂਗੇ। ਮੈਂ ਕਿਹਾ ਹੁਣ ਲੋਟ ਆ ਗਿਆ ਕੰਮ। ਤੇ ਅਸੀਂ ਪਿੰਡੋਂ ਬਾਹਰ ਜੇ ਗੱਡੀ ਰੋਕ ਲਈ, ਮੈਂ ਕਿਹਾ ਉਤਰ ਜਾਓ ਬਾਈ। ਉਹ ਸਰਪੰਚ ਕਹਿੰਦਾ ਨਹੀਂ ਕੁਛ ਕਹਿੰਦੇ ਭਰਾਵਾ, ਨੇੜੇ ਲਾਇਓ, ਕਿਉਂ ਤੋਰਦੇ ਐ ਕਿਲੋਮੀਟਰ ਯਾਰ, ਇਹ ਡਿੱਗਣਗੇ, ਪੈਗ ਲੱਗੇ ਆ ਇਹਨਾਂ ਦੇ।
ਉੱਥੇ ਉੱਤਰਨ ਲੱਗ ਗਏ। ਮੈਂ ਕਿਹਾ ਆਪਾਂ ਵੀ ਰੁਕ ਹੀ ਜਾ ਓਏ, ਸਵੇਰੇ ਚੱਲਾਂਗੇ। ਹਾਂ, ਇਹ ਗੱਲ ਤੁਹਾਡੀ ਠੀਕ ਆ ਓਏ, ਸਵੇਰੇ ਜਾਇਓ ਪੁੱਤ, ਨਹੀਂ ਜਾ ਧੁੰਦ ਪੈਂਦੀ ਆ, ਦਿਸਦਾ ਨਹੀਂ। ਉਹਨਾਂ ਦਾ ਇਰਾਦਾ ਐ ਸੀ ਵੀ ਇਹ ਖੜ ਜਾਣਗੇ, ਆਪਾਂ ਤੜਕੇ ਕੁੱਟਾਂਗੇ ਇਹਨਾਂ ਨੂੰ। ਸਾਨੂੰ ਵੀ ਐ ਸੀ, ਮੈਂ ਕਿਹਾ ਆਰਾਮ ਨਾਲ ਪੈ ਜਾਣ ਵੀ ਹੁਣ ਤਾਂ ਡਰਾਈਵਰ ਕੰਡਕਟਰ ਇੱਥੇ ਹੀ ਆ। ਜਦੋਂ ਸਾਰੇ ਉਤਰ ਕੇ ਬੱਸ ਤੋਂ ਦੂਰ ਗਏ, ਅਸੀਂ ਬਣਾਤੀ ਕੱਤਣੀ। ਮੈਂ ਕਿਹਾ ਚੱਲ ਨਿਕਲ ਚੱਲ, ਭੱਜ ਚੱਲ, ਮਗਰ ਬਾਜਾਂ ਮਾਰ, ਸਾਨੂੰ ਬੁਰਾ ਹਾਲ ਹੀ ਤਾਂ ਮਲੋਟ ਆ ਗਏ। ਉਹ ਮੰਡੀ ਜਾ ਕੇ ਸਲਿੱਪ ਫੜਾਈ ਉਹਨਾਂ ਨੂੰ। ਮੈਂ ਕਿਹਾ ਭਰਾਵਾ, ਤੁਹਾਡੇ ਬੰਦਿਆਂ ਨੇ ਭੈੜੀ ਬਹੁਤ ਕਰੀ ਸਾਡੇ ਨਾਲ। ਕਹਿੰਦਾ ਲੈ ਗਏ ਸੀ ਉਹਨਾਂ ਨੂੰ ਜਲੰਧਰ? ਮੈਂ ਕਿਹਾ ਹਾਂ, ਦਾਰੂ ਦਵਾ ਕੇ ਲਿਆਏ ਉਹਨਾਂ ਨੂੰ ਸਾਰਿਆਂ ਨੂੰ। ਕਹਿੰਦਾ ਬਿਮਾਰ ਸੀ ਉਹ। ਹੋਰ ਜੀ? ਮੈਂ ਕਿਹਾ ਸਾਰੀ ਬੱਸ ਨੂੰ ਬੁਖਾਰ ਚੜ੍ਹ ਗਿਆ। ਮੈਂ ਕਿਹਾ ਦੋ ਦੋ ਬੋਤਲਾਂ ਦਾਰੂ ਦੀਆਂ ਦਵਾਈਆਂ ਉਹਨਾਂ ਨੂੰ। ਉਹ ਜਾ ਫਿੱਟੇ ਮੂੰਹ, ਸ਼ਰਾਬ ਲੈ ਕੇ ਆਏ ਹੋਣਗੇ। ਕਹਿੰਦਾ, ਮੈਂ ਕਿਹਾ ਹਾਂ, ਇਹਨਾਂ ਨੂੰ ਹੋਰ ਮੈਂ ਕਿਹਾ ਗੁਜਰਾਲ ਤੋਂ ਕੀ ਲੈਣਾ ਸੀ ਭਾਈ? ਕਿਉਂਕਿ ਰੈਲੀ ਤੇ ਅੱਗੇ ਜਿੰਨੇ ਵੀ ਅਸੀਂ ਬੱਸਾਂ ਲੈ ਕੇ ਜਾਂਦੇ ਹੁੰਦੇ ਸੀ, ਜਿੰਨੇ ਵੀ ਜਾਂਦੇ ਸੀ, ਪੈਗ ਮਾਰੀ ਜਾਂਦੇ ਸੀ ਸਾਰੇ ਹੀ, ਵੀ ਪੈਗ ਲਵਾਉਂਗੇ ਤਾਂ ਚੱਲਦੇ ਆਂ ਤੇ ਨਹੀਂ ਨਹੀਂ। ਉੱਥੇ ਬੈਠੇ ਤਰਲੋ ਮੱਸੀ ਹੋਈ ਜਾਂਦਾ ਸੀ ਐ ਸੁਖਬੀਰ ਦਾ ਸਾਰਾ ਜ਼ੋਰ ਲੱਗਿਆ ਹੁਣ, ਭੈਣੋ ਭਰਾਵੋ ਅਸੀਂ ਆਹ ਦੇਵਾਂਗੇ, ਅਸੀਂ ਉਹ ਦੇਵਾਂਗੇ। ਬੱਸ ਕਰ, ਹੁਣ ਜਾ ਲੈਣ ਦੇ। ਉਹਨਾਂ ਨੂੰ ਆਏਂ ਹੁੰਦਾ ਸੀ ਵੀ ਤੁਰ ਗਏ ਤਾਂ ਠੇਕੇ ਤੇ ਜਾਵੇ ਗੱਡੀ, ਅਸੀਂ ਆਪਦਾ ਕੰਮ ਕਰਕੇ ਜਿਹੜੀ ਖਾਤਰ ਆਏ ਆ, ਅਸੀਂ ਇਹਦਾ ਕੀ ਲੈਣਾ। ਉਹ ਫਿਰ ਨਾਅਰੇ ਵੀ ਲਾਉਂਦੇ ਹੁੰਦੇ ਸੀ ਵਿਚਾਰੇ ਮਗਰ ਐਵੇਂ, ਹਾਂ ਅਕਾਲੀ ਦਲ ਪਾਰਟੀ ਜਿੰਦਾਬਾਦ ਕਹਿੰਦੇ ਹੀ ਨਹੀਂ ਸੀ, ਕੱਲੀ ਬਾਂਹ ਆਏ ਵੀ ਸਰਪੰਚ ਨੂੰ ਦੇ ਜੇ, ਨਾਲੇ ਝਾਕਦੇ ਸਰਪੰਚ ਵੱਲ ਹੁੰਦੇ ਸੀ ਵੀ ਇਹ ਆਪਾਂ ਨੂੰ ਪਿਆਊਗਾ ਫਿਰ, ਵੀ ਬਹੁਤ ਨਾਅਰੇ ਲਾਏ ਇਹਨਾਂ ਨੇ। ਦੇਖ ਲਾ ਸਰਪੰਚ, ਬਾਂਹ ਦੇਖ ਲਾ, ਕੜਾਲਾਂ ਚੜ੍ਹ ਗਈਆਂ, ਬਹੁਤ ਨਾਅਰੇ ਲਾਏ। ਉਹ ਕਹਿੰਦਾ ਸਾਰੇ ਮੂੰਹ ਤਾਂ ਹਿਲਦਾ ਨਹੀਂ ਤੁਹਾਡਾ, ਕੱਲੀ ਬਾਂਹ ਹੀ ਹਿਲਦੀ ਸੀ। ਲਾ ਹੋਰ ਤੂੰ ਮੂੰਹ ਗਵਾਉਣ ਲਾਉਣਾ ਸੀ ਸਾਨੂੰ। ਕਹਿੰਦਾ ਬਸ ਠੀਕ ਹੈ, ਕਹਿੰਦਾ ਅਸੀਂ ਨਾਅਰੇ ਤਾਂ ਲਾਏ ਐ। ਨਹੀਂ ਨਹੀਂ, ਬਹੁਤ ਲਾਏ, ਬਹੁਤ ਲਾਏ। ਮੈਂ ਕਿਹਾ ਭਾਈ ਥੋੜ੍ਹਾ ਜਿਹਾ ਗਾਂਹ ਆ ਗਏ ਬਸ, ਮੁੜ ਕੇ ਕਿਹੜੇ ਨਾਅਰੇ, ਕਿਹਨੇ ਨਾਅਰੇ, ਜਦੋਂ ਪੈਗ ਚਾਰ ਲਾ ਲਏ। ਉਹ ਸਰਪੰਚ ਆਊ ਇੱਕ ਗੱਲ ਆ, ਉਹ ਦੇਣਾ ਦੂਣਾ ਕਿਹਨੇ ਕੁਛ ਆ, ਲੰਡੂ ਪਾਰਟੀਆਂ। ਮੈਂ ਕਿਹਾ ਫੜਦਾ ਪੂਛ ਇਹਨਾਂ ਦੀ, ਸਰਪੰਚ ਦੇ ਦਾਲੇ ਹੋ ਗਏ। ਓਏ ਧੱਕੇ ਖਾਂਦੇ ਫਿਰਦੇ ਆ, ਅਸੀਂ ਨੀ ਵੋਟ ਬੂਟ ਪਾਉਣੀ ਸਰਪੰਚ। ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਕੋਈ ਸਵਾਦ ਨਹੀਂ ਆਇਆ ਰੈਲੀ 'ਚ ਬਈ। ਨਾ ਹੁਣ ਦੱਸ, ਮੈਂ ਕਿਹਾ ਸੁਖਬੀਰ ਗਾ ਕੇ ਦਿਖਾਵੇ ਤੁਹਾਨੂੰ। ਹੁਣ ਕੈਪਟਨ ਵਿਚਾਰਾ ਕਿਵੇਂ ਗਾਊ? ਕੈਪਟਨ ਜੇ ਗਾਉਣ ਲੱਗਿਆ ਤਾਂ ਦੂਜਾ ਗਾਊਗਾ ਹਨਾ, ਨੀ ਆ ਜਾ ਭਾਬੀ ਝੂਟ ਲੈ ਪੀਂਘ ਹੁਲਾਰੇ ਲੈਂਦੀ, ਤੇ ਆਹ ਦੂਜਾ ਤਾਂ ਫਿਰ ਕੈਪਟਨ ਨੂੰ ਭੈੜਾ ਲੱਗੂ ਯਾਰ ਗਾਉਂਦਾ, ਨਾਲ ਕਲਾਕਾਰ ਨਹੀਂ ਪਾਕਿਸਤਾਨ ਤੋਂ ਆਉਣੀ ਹੈ, ਗੱਲ ਹੀ ਨਹੀਂ ਬਣਨੀ, ਭਾਸ਼ਾ ਦਾ ਫਰਕ ਪੈ ਜਾਣਾ। ਇਹ ਵੀ ਪਤੰਦਰ ਕੇਰਾਂ ਦਾ ਸੁਣਦੇ ਸੀ ਐ ਜਿਵੇਂ ਕੀਰਤਨ ਸੁਣਦੇ ਆ ਬੈਠ ਕੇ ਰੈਲੀ ਨੂੰ ਧਿਆਨ ਨਾਲ ਪੂਰੇ, ਵੀ ਸਰਪੰਚ ਨੂੰ ਐ ਲੱਗੇ ਵੀ ਲਟਾ ਪੀਂਘ ਹੋਏ ਬੈਠੇ ਆ ਬੰਦੇ ਆਪਣੇ। ਨਾਅਰੇ ਵੀ ਖਿੱਚ ਖਿੱਚ ਬਾਹਾਂ ਲਾਉਂਦੇ ਆ, ਝੰਡੇ ਵੀ ਐ ਚੱਕਦੇ ਤਾਂ ਇੱਕ ਹੱਥ ਨਾਲ ਝੰਡੇ ਐ ਮਾੜਾ ਦਿਸੇ। ਜਦੋਂ ਲਾਗੇ ਦੋ ਦੋ ਪੈਗ, ਬੱਸ 'ਚ ਬਹਿ ਗਏ, ਸਰਪੰਚ ਗੱਲ ਸੁਣਾ, ਮੈਂ ਲੰਡੂ ਪਾਲਟੀ ਮੈਂ ਕਹਿੰਦਾ ਤੁਰੇ ਫਿਰਿਆ ਕਰੋ, ਕੋਈ ਫਾਇਦਾ ਯਾਰ, ਮੈਂ ਲੱਤਾਂ ਕਢਾ ਲਈਆਂ ਹੈ। ਕਿਉਂਕਿ ਉਦੋਂ ਪਿੰਡ ਜਾਂਦੇ ਨੂੰ ਨਹਾ ਲੈ ਜਾਂਦਾ ਫੇਰ ਸਰਪੰਚ ਵਾਲੇ। ਹਾਂ ਸਰਪੰਚਾ ਕੋ ਕਰੇਗਾ ਤੂੰ ਤਾਂ ਪੱਕਾ ਜਿੱਤੇਗਾ, ਕਿਉਂਕਿ ਤੇਰਾ ਬੁਖਾਰ ਚੰਗਾ ਨਾ ਪਿੰਡ 'ਚ। ਪਤੰਦਰਾ ਤੂੰ ਹੁਣ ਨਾ ਤਾਂ ਕਿਸੇ ਨੂੰ ਜਵਾਬ ਦਿੰਦਾ ਖਾਣ ਪੀਣ ਤੋਂ, ਫਿਰ ਪਤਾ ਹੁੰਦਾ ਵੀ ਹੁਣ ਇੱਥੇ ਵੀ ਲੈਣੀ ਹੈ ਤੂੰ। ਉੱਥੇ ਪੈਗ ਲਾ ਕੇ ਚਲੋ ਓਏ ਭਾਂ ਦਾ ਜੱਕਾ ਹੀ ਆਵੇ ਸਰਪੰਚ ਘਰੋਂ ਘਰੀ ਚਲੋ ਚੱਲੀਏ। ਉੱਥੇ ਫੇਰ ਲੰਘ ਜਾਂਦੇ ਗਾ ਗਿਆ ਸਰਪੰਚ ਕਹਿੰਦਾ ਕੀ ਕਰੂ ਇਹ ਬੰਦਿਆਂ ਦਾ ਯਾਰ ਕੋਈ। ਉਹ ਭਰਾਵਾ ਮੈਂ ਕਿਹਾ ਮੁੱਲ ਦੇ ਆ ਇਹ, ਵੋਟਾਂ ਥੋੜੀ ਆ ਇਹ। ਇਹ ਜਿੰਨਾ ਇਹਨਾਂ 'ਚ ਤੇਲ ਪਾਉਂਦੇ ਆ ਉਨਾ ਹੀ ਮੈਂ ਕਿਹਾ ਚੱਲਦੇ ਆ ਇਹ। ਤੇਲ ਦੱਬੀ ਆਓ ਮੈਂ ਕਿਹਾ ਇਹ ਤਾਰੀਫਾਂ ਕਰੀ ਜਾਣਗੇ। ਇਹ ਤਾਂ ਜਦੋਂ ਤੇਲ ਤੁਹਾਨੂੰ ਪਤਾ ਵੀ ਘੱਟ ਪਾਉਂਦੇ ਆ, ਮੈਂ ਕਿਹਾ ਫੇਰ ਉਲਟ ਚੱਲ ਪੈਂਦੇ ਆ, ਧੂੰਆਂ ਮਾਰਨ ਲੱਗ ਜਾਂਦੇ ਵਿਚਾਰੇ। ਅੱਗੇ ਹੁਣ ਬੱਸਾਂ ਵਾਲਿਆਂ ਦੀ ਆਫਤ ਐਵੇਂ ਹੀ ਆਈ ਰਹਿੰਦੀ ਸੀ, ਸਾਨੂੰ ਐਵੇਂ ਪੁੱਛਣਾ ਪੈਣਾ ਜਦੋਂ ਕਿਤੇ ਰੈਲੀ ਹੋਣੀ ਜਾਂ ਪਤਾ ਵੀ ਕੱਲ੍ਹ ਨੂੰ ਰੈਲੀ ਆ ਜਾਂ ਫਲਾਨੇ ਥਾਂ ਆਏ ਆ ਜਾਂ ਆਏ ਆ, ਦੋ ਦਿਨ ਪਹਿਲਾਂ ਬੱਸਾਂ ਫੜਨ ਲੱਗ ਜਾਂਦੇ ਸੀ। ਵਿਆਹ ਜੋਗੇ ਕੇ ਡਾਟ ਭੋਗੇ ਕੇ ਸਾਡੇ ਨਾਲ ਵੀ ਉਹ ਬਣਦੀ ਸੀ ਰੈਲੀ ਕਿਸੇ ਦੀ, ਬਿਪਤਾ ਸਾਨੂੰ ਪਈ ਹੁੰਦੀ ਸੀ, ਐਵੇਂ ਪੁੱਛਦੇ ਫਿਰਨਾ ਵੀ ਖੜਾ ਤਾਂ ਨਹੀਂ ਆਰਟੀਓ, ਖੜਾ ਤਾਂ ਨਹੀਂ ਆਰਟੀਓ। ਉਦੋਂ ਪਰ ਬੱਸਾਂ ਵਾਲਿਆਂ ਦਾ ਏਕਾ ਬਹੁਤ ਹੁੰਦਾ ਸੀ, ਜੇ ਇੱਕ ਫੜੀ ਵੀ ਗਈ ਨਾ ਗਾਂਹ ਦੀ ਗਾਂਹ, ਉਹ ਦੱਸਣ ਲੱਗ ਜਾਂਦੇ ਰੋਡ ਤੇ ਆ ਕੇ ਬਾਈ ਆਪਣੀ ਬੱਸ ਫੜ ਲਈ, ਗਾਂਹ ਵਾਲੇ ਇੱਧਰੋਂ ਦੀਆਂ ਜਿਹੜੀਆਂ ਦੱਸਦੀਆਂ ਉੱਥੇ ਫੜੀ ਜਾਂਦੇ ਆ, ਠੀਕ ਆ, ਚਾਹੇ ਬੱਸ ਚੜ੍ਹ ਕੇ ਕਿਉਂ ਨਾ ਦੱਸਣ ਆਉਣ ਯਾਰ, ਦੱਸਣ ਆਉਂਦੇ ਸੀ। ਤੇ ਉਦੋਂ ਰੋਡਵੇਜ ਵਾਲੇ ਬਹੁਤ ਚੰਗੇ ਹੁੰਦੇ ਸੀ ਬਾਈ, ਉਹਨੂੰ ਕਹਿਣਾ ਪਰ ਸੌ ਰੁਪਈਆ ਤੂੰ ਨਾ ਬੱਸ ਭਰੀ, ਉਹਨੇ ਕਹਿਣਾ ਬੱਸ ਸਾਈਡ ਤੇ ਖੜੀ ਖੜੀ ਰਹਿਣ ਦਿਓ। ਫੇਰ ਉਦੋਂ ਅਸੀਂ ਪੜ੍ਹਦੇ ਹੁੰਦੇ ਜੈ ਜਾਈਏ ਤਾਂ ਸਹੇਲੇ ਲਿਖਿਆ ਹੁੰਦਾ ਉੱਤੇ, ਮੈਂ ਕਿਹਾ ਜਿੱਥੇ ਖੜ ਗਈ ਉੱਥੇ ਹੀ ਵਿਹਲੇ, ਰੂੜੀ ਤੇ ਲਾ ਕੇ ਖੜਾ ਕੇ ਭੱਜ ਜਾਂਦੇ ਆ ਉਹ। ਤੇ ਕਿਉਂਕਿ ਹੁਣ ਥੋੜ੍ਹੀ ਜਿਹੀ ਸਖਤਾਈ ਆ ਰੋਡਵੇਜ 'ਚ ਵੀ, ਬੱਸਾਂ 'ਚ ਵੀ ਸਖਤਾਈ ਆ, ਪਰ ਹੁਣ ਪਿਓ ਦੇ ਪੁੱਤ ਦੀ ਲੜਾਈ ਵਾਲੀ ਹੈ ਆਧਾਰ ਕਾਰਡ ਵਾਲੀ। ਇੱਕ ਉਹ ਘਰ ਵਾਲੀ ਕਿਸੇ ਦੇ ਲੜ ਪਈ, ਪਤਾ ਨਹੀਂ ਕਨੈਕਟਰ ਨਾਲ ਆਧਾਰ ਕਾਰਡ ਪਿੱਛੇ, ਕਹਿੰਦੀ ਘਰੇ ਭੁੱਲ ਆਈ, ਕਹਿੰਦੀ ਕੱਲ੍ਹ ਨੂੰ ਦੇ ਦੂੰ ਆਧਾਰ ਕਾਰਡ ਫਲਾਨਾ ਤੇ ਉਹਦੇ ਘਰ ਵਾਲੇ ਨੇ ਢਾਹ ਲਈ। ਸਿੱਧੇ ਦੀ ਕਹਿੰਦਾ ਟਿਕਟ ਨਹੀਂ ਲੈਣ ਦਿੰਦੀ, ਦੇ ਤੇਰੇ ਦੀ ਲੈ ਤੇਰੇ ਦੀ, ਕਨੈਕਟਰ ਨੇ ਉਹਦਾ ਸਮਾਨ ਲਾਹ ਕੇ ਰੱਖਤਾ, ਕਹਿੰਦਾ ਲੈ ਫੜ।
ਹੋ ਗਏ ਬੰਦ ਆਧਾਰ ਕਾਰਡ। ਚੱਲਣੋਂ ਹਟ ਗਏ ਆਧਾਰ ਕਾਰਡ।
ਅੱਛਾ ਕਦੋਂ ਤੋਂ?
ਹੋ ਗਿਆ ਹਫਤਾ ਮੇਰੇ ਹਿਸਾਬ ਨਾਲ।
ਲਓ ਬਈ ਕਹਿੰਦੇ ਆਧਾਰ ਕਾਰਡ ਬੰਦ ਕਰਤੇ, ਲੜਾਈ ਬਾਹਲੀ ਹੁੰਦੀ ਸੀ ਬਾਈ ਤਾਂ ਹੋਏ ਆ। ਮੇਰੇ ਘਰ ਵਾਲੇ ਨੂੰ ਫਿਕਰ ਪੈ ਗਿਆ ਵਿਚਾਰੀ ਨੂੰ, ਕਹਿੰਦੇ ਹੋ ਹੋ ਅਸੀਂ ਤਾਂ ਸਟਾਫ ਦਾ ਕਹਿ ਕੇ ਚੜ੍ਹ ਜਾਂਦੇ। ਮੈਨੂੰ ਬੜੀ ਸ਼ਰਮ ਆਈ, ਇੱਕ ਦਿਨ ਬੱਸ 'ਤੇ ਚੜ੍ਹ ਗਿਆ ਮੈਂ ਨਾਲ ਲੈ ਕੇ ਉਹਨੂੰ, ਮੈਂ ਕਿਹਾ ਟਿਕਟ ਲੈਣਾ ਮੈਂ ਮੇਰੀ ਨਾ ਲਈ, ਕਹਿੰਦੀ ਜਿਵੇਂ ਬੱਸ ਚਲਾਉਂਦੀ ਰਹੀ ਹੁੰਦੀ ਉਹਨੂੰ ਕਾਰਡ ਜਿਹਾ ਕੱਢ ਕੇ ਫੜਾਤਾ, ਕਹਿੰਦੀ ਲੈ। ਮੈਂ ਕਿਹਾ ਆਹ ਤਾਂ ਸਟਾਫ ਦੇ ਆ ਬਈ। ਕਨੈਕਟਰ ਮੇਰੇ ਵੱਲ ਵੇਖ ਗਿਆ, ਬਾਬਾ ਤੂੰ ਤਾਂ ਰਹਿਣ ਦੇ, ਕਹਿੰਦਾ। ਮੈਂ ਕਿਹਾ ਇਹਦੀ ਤਾਂ ਕੱਟ ਮੇਰੇ ਘਰ ਵਾਲੀ ਦੀ, ਕਹਿੰਦਾ ਇਹਨਾਂ ਦੀ ਤਾਂ ਬੱਸ ਆ ਯਾਰ ਇਹ। ਮੈਂ ਕਿਹਾ ਕਿਉਂ? ਕਹਿੰਦਾ ਇਹਨੇ ਤਾਂ ਬਾਹਲੀ ਚੱਲਦੀ ਆ ਭਰਾਵਾ। ਇਹ ਕਹਿੰਦਾ ਪਤੰਦਰ ਸਾਨੂੰ ਡਿਸਮਿਸ ਕਰਾ ਦੇਣੀ ਹੈ, ਕਹਿੰਦਾ ਜੇ ਟਿਕਟ ਕੱਟਤੀ। ਬੜਾ ਬੁਰਾ ਹਾਲ ਹੁੰਦਾ ਸੀ। ਹੁਣ ਰੋਡਵੇਜ ਵਾਲਿਆਂ ਨੇ ਤਾਂ ਫ੍ਰੀ ਕਰਨੀ ਕਰਨੀ ਸੀ, ਪ੍ਰਾਈਵੇਟ ਵਾਲਿਆਂ ਨੂੰ ਵੀ ਕਰਨੀਆਂ ਪੈ ਗਈਆਂ, ਕਿਉਂਕਿ ਇੱਕ ਹੁਣ ਬੁੜੀ ਆ ਨਾਲ ਚਾਰ ਬੰਦੇ ਖੜੇ ਆ, ਤੇ ਅਗਲਾ ਕਹਿੰਦਾ ਹੁਣ ਇਹਦੇ ਇੱਕ ਪਿੱਛੇ ਚਾਰ ਤਾਂ ਨਾ ਛੱਡ, ਆ ਜਾਓ ਕੋਈ ਨਹੀਂ ਆਧਾਰ ਕਾਰਡ ਚਲਾ ਦਿਆਂਗੇ ਆ ਜਾਓ।
ਠੀਕ ਹੈ, ਤੇ ਜਾਂ ਚਾਰ ਬੰਦੇ ਚਾਰ ਜਨਾਨੀਆਂ, ਅਗਲਾ ਕਹਿੰਦਾ ਕੋਈ ਨਹੀਂ ਅੱਧੇ ਤਾਂ ਆਉਂਦੇ ਆ, ਅੱਧੇ ਹੀ ਸਹੀ, ਇਹਨਾਂ ਪਿੱਛੇ ਕਾਹਤੋਂ ਖਾਲੀ ਨਹੀਂ ਜਾਣੀ ਹੈ। ਉਹਨਾਂ ਨੂੰ ਵੀ ਹਿਸਾਬ ਆ ਗਿਆ ਸੀ। ਤੇ ਨਹੀਂ ਪਹਿਲਾਂ ਪਹਿਲਾਂ ਯਾਰ ਇੰਨਾ ਸ਼ਾਂਤੀ ਸੀ, ਇਕੱਲੀਆਂ ਸੱਠ ਸਾਲੀਆਂ ਬੇਬੇ ਫ੍ਰੀ ਸੀ, ਤੇ ਉਹਨਾਂ ਨੇ ਵੱਧ ਤੋਂ ਵੱਧ ਬੇਬਿਆਂ ਨੇ ਅੰਮ੍ਰਿਤਸਰ ਜਾਣਾ ਹੁੰਦਾ ਸੀ, ਠੀਕ ਹੈ, ਜਾਂ ਬਰਨਾਲੇ ਤੋਂ ਅੰਮ੍ਰਿਤਸਰ ਜਾਂ ਮਾਨਸਾ ਤੋਂ ਅੰਮ੍ਰਿਤਸਰ, ਹਨਾ, ਜਾਂ ਇਧਰੋਂ ਅੰਮ੍ਰਿਤਸਰ, ਫਰੀਦਕੋਟ ਤੋਂ ਅੰਮ੍ਰਿਤਸਰ ਜਾਂਦੀਆਂ, ਜਾਣੀ ਲੰਬੇ ਰੂਟ ਤੇ ਸੀ ਉਹ, ਬਠਿੰਡਾ ਅੰਮ੍ਰਿਤਸਰ, ਠੀਕ ਹੈ। ਤੇ ਊਂ ਕਹਦੇ ਜਦੋਂ ਆਧਾਰ ਕਾਰਡ ਨਹੀਂ ਚੱਲਦਾ, ਬੇਬੇ ਭੂਆ ਕੋਲੇ ਜਾਇਆ ਤੂੰ, ਲੈ ਪੁੱਤ ਮੈਂ ਚੌਕ ਜੇ ਚੋ ਜੇ ਆ ਜਾਂਦਾ, ਐਵੇਂ ਕਾਚੇ ਦੇ ਵਿੱਚ ਵੱਜੂ, ਉੱਥੇ ਦੱਸ ਕੌਣ ਬਾਲੀ ਬਾਹਰ ਚ ਹੈ ਤੁਹਾਨੂੰ ਮੈਂ ਦੀ ਸੀ। ਜਦੋਂ ਪਤਾ ਵੀ ਆਧਾਰ ਕਾਰਡ ਚੱਲਦਾ ਫਿਰ ਨਾ ਮੈਂ ਤਾਂ ਨਹਾਉਣ ਚੱਲੀ ਭਾਈ, ਮੈਂ ਨੇੜੇ ਨਾਲ ਆ ਬੇਬੇ, ਨਾ ਮੇਰਾ ਚੁੱਕਾ ਚੁੱਕੀ ਵੀ ਅੰਬਰਸਰ ਨਹਾਉਣਾ ਭਾਈ, ਦੋ ਜਣ ਰਹੂੰ ਹੈਂ ਭਲਾ ਨੇਤਾ ਜੀ। ਇਹ ਵੀ ਨਹੀਂ ਬੇਬੇ ਉੱਥੇ ਰਹਿ ਵੀ ਫਿਰ ਮੈਂ ਬੱਸਾਂ 'ਚ ਸਫ਼ਰ ਕਰਦੀ ਵੀ ਲੰਮੇ ਜਾ ਕੇ ਜਾ ਕੇ ਆਇਆ ਲੱਗ ਲਿਆ, ਮੈਂ ਇੱਥੇ ਆ ਕੇ ਚੜ੍ਹ ਕੇ ਫੇਰ ਚੜ੍ਹ ਜੂ, ਮੈਂ ਤੁਰੀਆਂ ਫਿਰ। ਉਦੋਂ ਮਸਾਂ ਕਹਿ ਕੇ ਕੇ ਬੰਦ ਕਰਾਇਆ ਲੋਕਾਂ ਨੇ, ਭਾਈ ਮਾਈਆਂ ਨਹੀਂ ਘਰੇ ਟਿਕਦੀਆਂ, ਆਧਾਰ ਕਾਰਡ ਬੰਦ ਕਰੋ। ਹੁਣ ਭੈਣਾਂ ਨਹੀਂ ਟਿਕਦੀਆਂ, ਇਹ ਪਾ ਕੇ ਪਰਸ ਰੋਡਵੇਜ ਵਾਲੀ ਬੱਸ ਨੂੰ ਉਡੀਕੀ ਜਾਂਦੀਆਂ ਹੁੰਦੀਆਂ, ਐ ਖੜੀਆਂ। ਰੋਡਵੇਜ ਵਾਲੇ ਵੀ ਐਡੇ ਤੇਜ਼ ਆ ਜਿਵੇਂ ਆਪਦੀ ਹੁੰਦੀ ਆ, ਤੇਲ ਮੱਚਦਾ, ਉਹ ਖੜਾਉਂਦੇ ਹੀ ਨਹੀਂ ਸੀ। ਉਹ ਕੰਜਰ ਦੇ ਸਰਕਾਰ ਨੇ ਫ੍ਰੀ ਕਰੀ, ਚੜਾ ਲਓ, ਤੁਹਾਡਾ ਕੀ ਤੇਲ ਮੱਚਦਾ, ਤੁਸੀਂ ਤਾਂ ਟਿਕਟ ਹੀ ਦੇਣੀ ਹੈ, ਤੁਸੀਂ ਦੇ ਦਿਓ, ਹਿਸਾਬ ਹੀ ਦੇਣਾ ਸਰਕਾਰ ਨੂੰ। ਆ ਬੱਸ ਭਰੀ ਵੀ ਸੀ ਜੀ, ਕੀ ਕਰੀਏ, ਨਹੀਂ ਕੋਈ ਟਿਕਟ ਵਾਲਾ। ਪਰ ਹੁਣ ਯਾਰ ਕੀ ਕਰਿਆ ਜਾਵੇ ਯਾਰ, ਉਹ ਵੀ ਵਿਚਾਰੇ ਉਹਨਾਂ ਨੂੰ ਆਏ ਹੁੰਦਾ ਯਾਰ ਕਿਹੜਾ ਮੱਥਾ ਮਾਰੂ, ਬਾਹਲਾ ਕੁਛ ਲਿਖਣਾ ਪੈਂਦਾ। ਇੱਕ ਤਾਂ ਪੈਸੇ ਲੈਣੇ ਤੇ ਇੱਕ ਟਿਕਟ ਕਰਕੇ ਪੰਚ ਜਾਂ ਮਾਰ ਕੇ ਪੈਨ ਫੜਾ ਦੇਣੀ ਹੈ ਉਹਨਾਂ ਦਾ, ਫਿਰ ਆਧਾਰ ਕਾਰਡ ਦਾ ਨੰਬਰ ਭਰੋ ਇੱਕ ਪਾਸੇ, ਫੇਰ ਉਹਨੂੰ ਟਿਕਟ ਕੱਟੋ, ਫੇਰ ਉਹਨੂੰ ਦਿਓ, ਉਹ ਪੰਗੇ ਬਾਹਲੇ ਕਰਨੇ ਪੈਂਦੇ ਆ ਵਿਚਾਰਿਆਂ ਨੂੰ। ਉਹ ਐਂ ਚੱਲਦੇ ਆ, ਅਗਲਾ ਕਹਿੰਦਾ ਲਿਖਾ ਪੜ੍ਹੀ ਬਾਹਲੀ ਕਰਨੀ ਪੈਂਦੀ ਆ, ਪਰ ਪੰਚਨਾਮਾ ਲਿਖਣਾ ਪੈਂਦਾ ਇਹਨਾਂ ਦਾ ਤਾਂ ਬੁੜੀਆਂ ਦਾ। ਤੇ ਪਰ ਲੜਾਈ ਨੂੰ ਥਾਂ ਕਰਤਾ ਸੀ ਸਰਕਾਰ ਨੇ ਇਹ। ਬਹੁਤ ਪਹਿਲਾਂ ਪਹਿਲਾਂ ਲੜਾਈ ਹੋਈ ਭਾਈ, ਬਹੁਤ ਚਪਲੋ ਚਪਲੀ ਹੋਇਆ ਕੰਮ। ਫੇਰ ਥੋੜ੍ਹੀ ਜਿਹੀ ਸ਼ਾਂਤੀ ਹੋ ਗਈ, ਚਲੋ ਸ਼ਰਮ ਮੰਨਣ ਲੱਗ ਗਈਆਂ ਬੁੜੀਆਂ, ਵਿੱਚ ਇੱਕ ਦੋ ਹੋਏਗਾ, ਬੱਸ ਥਾਣੇ ਲਾਤੀ ਉਹਨਾਂ ਨੇ, ਫਿਰ ਥੋੜ੍ਹਾ ਜਿਹਾ ਸ਼ਾਂਤੀ ਹੋ ਗਈ, ਨਹੀਂ ਤਾਂ ਬਹੁਤ ਲੜਾਈਆਂ ਹੁੰਦੀਆਂ ਸੀ। ਪਰ ਸਾਡੇ ਵੇਲੇ ਇਹ ਕੰਮ ਹੈ ਨਹੀਂ ਸੀ। ਸਾਡੇ ਵੇਲੇ ਅਕਾਲੀ ਵਾਲੇ ਸੰਤ ਹੁੰਦੇ ਸੀ, ਉਹਨਾਂ ਦੀ ਬੱਸ ਚੱਲਦੀ ਹੁੰਦੀ ਸੀ ਭਾਈ, ਉਹਨਾਂ ਨੂੰ ਹਰੇਕ ਰੋਡਵੇਜ ਵਾਲੇ ਵੀ ਲਵਾ ਦਿੰਦੇ ਸੀ ਕਾਊਂਟਰ ਤੇ। ਆਉਂਦੇ ਉਹ ਕਿਤੇ ਕਿਤੇ ਹੀ ਹੁੰਦੇ ਸੀ ਸੰਤ, ਜਿਵੇਂ ਪੰਜੀ ਚਾਰੀ ਦੇਣੀ ਲਾ ਦੇਣੀ ਸੰਤਾਂ ਨੇ ਲਿਆ ਕੇ, ਹਨਾ, ਪੁੱਤ ਓਏ ਭਰ ਦਿਓ ਮੇਰੀ ਗੱਡੀ, ਆਪ ਹੀ ਟਿਕਟਾਂ ਕੱਟਦੇ ਹੁੰਦੇ ਸੀ ਸੰਤ, ਬਜ਼ੁਰਗ ਸੀਗੇ, ਝੋਲਾ ਹੁੰਦੇ, ਉਹਨੇ ਕਿਹੜਾ ਟਿਕਟ ਦੇਣੀ ਕਿਸੇ ਨੂੰ, ਐ ਝੋਲਾ ਮੂਹਰੇ ਕਰ ਦਿੰਦੇ ਸੀ ਐਂ। ਇੱਕ ਮਾਈ ਨੂੰ ਪਤਾ ਨਹੀਂ ਸੀਗਾ, ਵੀ ਉਹਨੇ ਹੁਣ ਚੜ੍ਹ ਗਈ ਬਰਨਾਲੇ ਨੂੰ, ਆਲੀ ਕੇ ਵਾਲੇ ਸੰਤ ਵੱਜਦੇ ਸੀ ਉਹ। ਜਦੋਂ ਬਰਨਾਲੇ ਨੂੰ ਬੱਸ ਭਰਾਤੀ ਰੋਡਵੇਜ ਵਾਲਿਆਂ ਨੇ, ਪੁਰਾਣੀ ਜੀ ਬੱਸ ਹੁੰਦੀ ਸੰਤਾਂ ਦੀ, ਤੇ ਆਪ ਹੀ ਵਿਚਾਰੇ ਟਿਕਟਾਂ ਕੱਟਦੇ ਸੀਗੇ, ਇਕੱਲੀ ਧੋਤੀ ਜੀ ਹੁੰਦੀ ਸੀਗੀ, ਕੁਰਤਾ ਵੀ ਨਹੀਂ ਪਾਉਂਦੇ ਸੀਗੇ, ਨਾ ਬਨੈਣ ਪਾਉਂਦੇ ਸੀ, ਊਂ ਹੀ ਫਿਰਦਾ ਹੁੰਦਾ ਸੀ ਅੱਧਾ ਨੰਗਾ ਹੀ ਬਾਬਾ ਵਿੱਚ। ਬਾਬੇ ਨੇ ਝੋਲਾ ਕਰ ਦੇਣਾ ਮੂਹਰੇ, ਲੋਕਾਂ ਨੇ ਪੈਸੇ ਪਾਈ ਜਾਣੇ। ਇੱਕ ਬੇਬੇ ਨੇ ਪੰਜ ਸੌ ਦਾ ਪਾਤਾ, ਬਾਬਾ ਗਾਂਹ ਲੰਘ ਗਿਆ। ਵੇ ਪਕਾਇਆ ਪਕਾਇਆ ਆਕੜੇ ਕੋਈ ਨਹੀਂ, ਸਿਰ ਪਲੋਸ ਕੇ ਲੰਘ ਗਿਆ। ਬੇਬੇ ਮਗਰ, ਬਾਬਾ ਮੂਹਰੇ। ਉਹ ਕਹਿੰਦੇ ਭਾਈ ਗਊਸ਼ਾਲਾ 'ਚ ਦਾਨ ਗਿਆ ਇਹ। ਲੈ ਐਂ ਕਿਵੇਂ ਗਿਆ ਦਾਨ, ਮੇਰੇ ਕੋਲ ਤਾਂ ਇੱਕੋ ਹੀ ਪੰਜ ਸੌ ਦਾ ਸੀ। ਕਹਿੰਦੀ ਹੈ ਪੂਪਣਾ, ਮੇਰੇ ਪੈਸੇ ਮੋੜ। ਮੈਂ ਕਿਹਾ ਜੇ ਇਹੀ ਫ੍ਰੀ ਲੈ ਜਾਂਦਾ ਤੂੰ ਕਹਿਣਾ ਇਹ ਤੂੰ ਵੱਡਾ ਸੰਤ ਕੋਈ ਨਹੀਂ, ਹੁਣ ਪੂਪਣਾ। ਭਾਈ ਉਹ ਪੈਸੇ ਨਾ ਮੋੜੇ, ਬਾਬਾ ਵੀ ਬਹੁਤ ਜਿੱਦੀ ਸੀ। ਬਾਬਾ ਕੱਟ ਕੇ ਟਿਕਟਾਂ ਮੂਹਰੇ ਜਾ ਕੇ ਝੋਲਾ ਕੱਚ ਚ ਲੈ ਕੇ ਬਹਿ ਗਿਆ। ਉਹ ਕਹਿੰਦੀ ਬਾਬਾ ਜੀ ਮੇਰੇ ਪੈਸੇ ਆ ਬਾਈ। ਬਾਬੇ ਨੇ ਕਿਹਾ ਆਪਣੇ ਤੇਲ ਦੇ ਬਣ ਗਏ ਤਾਂ ਕੋਈ ਨਹੀਂ, ਗਲਤੀ ਨਾ ਪਾ ਬੈਠੀ। ਉਹ ਮੁੜ ਕੇ ਸਵਾਰੀਆਂ ਨੇ ਇਕੱਠੇ ਕਰਕੇ ਦਿੱਤੇ ਉਹਨੂੰ। ਕਹਿੰਦੇ ਬੇਬੇ ਸਾਤੋਂ ਲੈ ਲਾ, ਉਹਨਾਂ ਨੇ ਨਹੀਂ ਮੋੜਨੇ, ਸਾਧੂ ਹੋਰ ਹਿਸਾਬ ਦੇ। ਹਾਂ ਸਾਧੂ ਨਾ ਇਹ ਭਾਈ ਲੁੱਚਾ ਬੰਦਾ, ਪੈਸੇ ਨਹੀਂ ਮੋੜਦਾ, ਟੁੱਟ ਪੈਣਾ। ਮੈਂ ਕਿਹਾ ਉਦੋਂ ਦਾ ਭੱਜ ਕੇ ਚੜ ਗਈ ਸੀ, ਪਤਾ ਨਹੀਂ ਸੀ। ਇਹਨੇ ਆਖਿਆ ਕਿ ਨਹੀਂ ਸੰਤ ਦਸ ਰੁਪਈਏ ਹੀ ਲੈਣਗੇ, ਬਾਕੀ ਮੋੜ ਦੇਣਗੇ ਚਾਰ ਸੌ ਨੱਬੇ ਮੈਨੂੰ। ਸੰਤ ਨਹੀਂ, ਉਹ ਕਹਿੰਦੇ ਪਹਿਲਾਂ ਹੀ ਦਸ ਪਾਉਂਦੀ ਤਾਂ ਭਾਈ ਠੀਕ ਸੀ, ਹੁਣ ਪੰਜ ਸੌ ਪੈ ਗਿਆ ਤਾਂ ਪੈ ਗਿਆ, ਹੋ ਗਈ ਹੋ ਗਈ। ਉਹਨਾਂ ਨੇ ਜਦੋਂ ਵੀ ਗੇੜਾ ਲਾਉਣਾ ਸੰਤਾਂ ਨੇ, ਲਾਉਂਦੇ ਵੀ ਸੰਤ ਉਦੋਂ ਸੀ ਵੀ ਲੋਕ ਭੁੱਲ ਜਾਣ, ਦਸੀ ਪੰਦਰੀ ਦਿਨ ਹੀ ਲਾਉਂਦੇ ਸੀ, ਝੋਲਾ ਭਰ ਕੇ ਹੋ ਜਾਂਦੇ ਸੀ। ਤੇ ਪੈਸੇ ਹੁਣ ਟੁੱਟੇ ਹਰੇਕ ਕੋਲੇ ਹੁੰਦੇ ਨਹੀਂ। ਅੱਧੀਆਂ ਸਵਾਰੀਆਂ ਦਾ ਸਾਨੂੰ ਸੌਖਾ ਕਰਤਾ ਉਹ ਸੰਤਾਂ ਨੇ। ਟੁੱਟੇ ਪੈਸੇ ਲਿਆਉਣ ਲੱਗ ਗਈਆਂ ਸੀ ਵੀ ਕਿਤੇ ਉਹੋ ਜਿਹੀ ਬੱਸ 'ਚ ਨਾ ਬਹਿ ਜਾਈਏ, ਭੁਲੇਖੇ 'ਚ ਸਾਰੇ ਹੀ ਲੈ ਜਾਂਦਾ। ਤੇ ਜੇ ਕਹਿਣਾ ਮਾਈ ਖੁੱਲੇ ਹੈਗੇ, ਹਾਂ ਹੈਗੇ ਭਾਈ, ਆ ਫੜਾ ਆ ਫੜਾ ਪਹਿਲਾਂ, ਵੀ ਕਿਤੇ ਇਹ ਵੀ ਨਾ ਸੰਤਾਂ ਨੂੰ ਕੱਚ 'ਚ ਲੈ ਲੈ ਝੋਲਾ ਵੀ ਮੈਂ ਨਹੀਂ ਦਿੰਦਾ ਹੈਂ। ਤੇ ਮੈਂ ਕਿਹਾ ਬਾਬਾ ਯਾਰ ਤੂੰ ਤੀਜੇ ਚੌਥੇ ਦਿਨ ਹੀ ਆਇਆ ਕਰ ਭਰਾਵਾ, ਭਾਣ ਬਹੁਤ ਇਕੱਠੀ ਹੋਣ ਲੱਗ ਗਈ ਹੁਣ ਸਾਡੇ ਕੋਲੇ, ਨਹੀਂ ਸਾਨੂੰ ਮੁੱਲ ਲੈਣੇ ਪੈਂਦੇ ਸੀ, ਹੁਣ ਤਾਂ ਬੁੜੀਆਂ ਘਰੋਂ ਲਿਆਉਂਦੀਆਂ ਇਕੱਠੇ ਕਰ ਕਰ। ਬਾਬਾ ਵਿਚਾਰਾ ਹੱਸਦਾ ਹੁੰਦਾ ਸੀ ਸਾਡੇ ਨਾਲ, ਖੁਸ਼ ਹੀ ਰਹਿੰਦਾ ਸੀ ਉਹ। ਅਸੀਂ ਵੀ ਆਪ ਦਾ ਟਾਈਮ ਛੱਡ ਦਿੰਦੇ ਹੁੰਦੇ ਸੀ, ਬਾਬਾ ਭਰ ਲੈ ਗੱਡੀ ਯਾਰ। ਰੋਡਵੇਜ ਵਾਲੇ ਭਰਾ ਆਉਂਦੇ, ਉਹਨਾਂ ਨੇ ਕਹਿਣਾ ਭਰੋ ਬਾਬਿਆਂ ਦੀ ਗੱਡੀ ਭਰੋ। ਉਹਨਾਂ ਨੇ ਤਾਂ ਗਊਆਂ ਨੂੰ ਹੀ ਪਾਉਣਾ ਹੁੰਦਾ ਸੀ, ਉਹਨਾਂ ਨੇ ਕਿਹੜਾ ਘਰੇ ਲੈ ਜਾਣਾ ਯਾਰ। ਤੇ ਉਹ ਹੁਣ ਮਾਈਆਂ ਨੂੰ ਨਹੀਂ ਪਤਾ ਹੁੰਦਾ, ਅਗਲੀ ਕਹਿੰਦੀ ਝੋਲਾ ਚੱਕੀ ਫਿਰਦਾ ਟਿਕਟਾਂ ਕੱਟਦਾ ਉਹ। ਟਿਕਟਾਂ ਟੂਕਟਾਂ ਵਾਲਾ ਕਾਹਨੂੰ ਸੀ, ਉਹਦਾ ਵਿਚਾਰਾ ਸਿੱਧਾ ਹੀ ਸੀ। ਪੰਪ ਵਾਲੇ ਪੰਪ ਤੋਂ ਤੇਲ ਪਾ ਦਿੰਦੇ ਸੀਗੇ, ਕਿਸੇ ਨੇ ਵੀਹ ਲੀਟਰ ਪਾਤਾ, ਕਿਸੇ ਨੇ ਦਸ ਲੀਟਰ। ਪੰਪ ਵੀ ਕੋਈ ਨਹੀਂ ਲੰਘਣ ਦਿੰਦਾ ਸੀ ਬਾਬਾ, ਹਰੇਕ ਪੰਪ ਤੇ ਵਾੜ ਦਿੰਦੇ ਬਸ ਟੈਂਕੀ ਪੰਪ ਕੋਲੇ ਵੀ ਪਾਓ। ਜਿੰਨਾ ਚਿਰ ਭਰਦੀ ਨਹੀਂ ਸੀ ਉਹ ਵੀ ਨਹੀਂ ਪੰਪਾਂ ਤੇ ਖੜਨੋਂ ਹਟਦਾ ਸੀ ਪਤੰਦਰ। ਪਤਾ ਹੀ ਹੁੰਦਾ ਸੀ ਵੀ ਦਸ ਦਸ ਲੀਟਰ ਸਾਰਿਆਂ ਨੇ ਪਾਈ ਜਾਣਾ, ਤੁਰੀ ਉਹ ਸਵਾਰੀਆਂ ਝਾਕਦੀਆਂ ਹੁੰਦੀਆਂ ਵੀ ਹਰੇਕ ਪੰਪ ਤੇ ਵੜ ਜਾਂਦਾ, ਬਾਬਾ ਕਰਦਾ ਕੀ ਹੈ। ਠੀਕ ਹੈ, ਤੇ ਚਲੋ ਆਪਾਂ ਐਂ ਕਰਾਂਗੇ, ਕੱਲ ਨੂੰ ਤੁਹਾਨੂੰ ਨਾ ਸੰਤਾਂ ਦੀ ਕਹਾਣੀ ਇੱਕ ਮੈਂ ਸੁਣਾਉਂਗਾ ਹੋਰ, ਤੇ ਕੱਲ ਨੂੰ ਮਿਲਦੇ ਆਂ ਜੀ। ਗਲਤੀ ਫਲਤੀ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।